4500 ਨਹੀਂ ਦੇਣਾ।
ਹੋਰ ਕਿੰਨੇ ਦੇਗਾ?
7000 ਦਾ।
7000 ਸੁਣੀਆਂ ਨਿਬੇੜੋ ਦੇ।
ਓ ਯਾਰ ਨਾ ਤੇਰੀ ਇਹਨਾਂ ਦੀ ਪੂਰੇ 5000 ਰੁਪਇਆ ਦੇ ਯਾਰ।
ਨਹੀਂ ਦਿੰਦੇ।
ਹੋਰ ਕੀ, ਐਵੇਂ 100 100 ਪਾਈਏ ਕੀ ਫਾਇਦਾ? ਕਿਉਂ ਕਾਲੇ?
ਸਹੀ ਆ।
ਠੀਕ ਆ, ਪੰਜ ਦਾ ਪਾਲਾ।
ਅੱਜ ਕੋਈ ਲੋਡ ਨਹੀਂ ਆਉਂਦਾ, ਸੁੱਖ ਨੂੰ ਹੀ ਸੱਟ ਲਾ ਫਿਰ ਉਹਦੇ ਵਾਂਗੂ।
ਗਣਾ ਦੇ ਚੱਲ ਕੋਈ।
ਗਿਆ ਹੀ ਨਹੀਂ ਕਿਤੇ।
ਦੇ ਦੇ 7 5000।
ਇਹਦੀ ਆਦਤ ਹੈ। ਜਿਹੜਾ ਆਵੇ
ਇਹ ਦੂਜੇ ਮੈਨੂੰ ਦੇ ਦੇ, ਮੇਰੇ ਚੱਲ ਜਾਂਦੇ ਇਹੋ ਜਿਹੇ।
ਜਗ੍ਹਾ ਮਾਰੀਆਂ।
ਨਹੀਂ ਦੇਣਾ।
ਪਾਲਾ ਪੰਚਾਇਤ ਦੀ ਮੋੜੀ ਨਹੀਂ ਹੁਣ ਮੈਂ।
ਬੋਲ ਫਿਰ।
ਲਿਖਾਈ ਕਰਾ ਦੂ ਯਾਰ, ਤਰਦਾ ਫੜਾ ਦੋ।
ਦੱਸਿਆ, ਮੇਰੇ ਆ ਗਿਆ ਹਿਸਾਬ ਚ ਮੈਂ ਫੜਾ ਦੂੰਗਾ ਤੇ ਐ ਥੋੜੋ ਆ।
ਇਹਦੇ ਦਾ ਇੱਕ ਦਾ ਹੀ ਕਰਦਾ ਡਾਕਟਰ।
ਆਹੋ, ਇੱਕ ਦਾ।
ਹੈਂ?
ਕਿਹੜੇ ਦਾ?
ਉਹ ਵੱਡੇ ਦਾ।
ਚਿੱਟੇ ਜੇ ਦਾ। ਅੰਕਲ ਤੂੰ ਕੀ ਕਹਿਣਾ, ਦੱਸ ਦੇ ਫਿਰ, ਚੰਗੀ ਲੱਗੀ ਤਾਂ ਠੀਕ ਹੈ, ਨਹੀਂ ਦੇਖਣਾ ਕਾਹਨੂੰ ਫਿਰ।
ਇੱਕ ਹੀ ਦੱਸ ਦੇ, ਇੱਕ ਹੀ ਬੋਲੋ।
7000।
ਸੱਤ ਨੂੰ ਛੱਡ ਦੇ।
ਸੱਤ ਨੂੰ ਛੱਡ ਕੇ ਗੱਲ ਕਰ ਬਾਬਾ।
ਛੱਡ ਕੇ ਗੱਲ ਕਰ ਫਿਰ।
ਬਾਬਾ ਫਿਰ ਥੱਲੇ ਆ ਜਾਓ।
ਓਏ ਐ ਕਰੋ ਯਾਰ, ਖਰਾ ਪਰਾ ਦਿਓ ਪੰਜ।
ਇੱਧਰ ਨੂੰ ਆ ਜਾਓ।
ਖਰਾ ਪਰਾ ਪੰਜ ਦਿਓ ਤੇ ਲਿਖਾਈ ਬਾਈ ਕਰਵਾ ਦੂ।
ਨਹਿਰੂ ਵੀ ਸਿਰਾ ਹੀ ਆ।
ਨਹੀਂ ਨਹੀਂ।
ਬਾਬਾ ਵੀ ਤੁਰ ਪਿਆ, ਕਹਿੰਦਾ ਥੱਲੇ ਹੋ ਜਾਂਦੇ ਆ।
ਉਹ ਨਹੀਂ ਭਾਈ ਨਹੀਂ।
ਉਹ ਬੋਣੀ ਕਰ ਕੋਈ।
ਬੋਣੀ ਕਰੀਏ ਕਰੀਏ ਸਟਾਰਟ।
ਹੋਰ ਕੀ ਆ, ਦਰਦ ਆਇਆ ਕਿ ਨਹੀਂ? ਬੋਣੀ ਕਰਦੇ ਆਉਂਦੇ ਸਰ, ਬੋਣੀ ਹੁੰਦੀ ਆ ਦੁਕਾਨ।
ਸਹੀ ਗੱਲ ਆ ਬਾਪੂ, ਮੋਹਣੀ ਕਰੋ ਯਾਰ।
ਸਟਾਰਟ ਤਾਂ ਕਰੋ ਬਾਪੂ।
ਸਟਾਰਟ ਤਾਂ ਬਾਪੂ ਦਾ ਸਟਾਰਟ ਹੀ ਹੈ।
ਬਾਪੂ ਦਾ ਸਟਾਰਟ ਹੀ ਹੈ।
ਬਾਪੂ ਦਾ ਸਟਾਰਟ ਹੀ।
6000 ਦਾ ਬਣਿਆ ਉਹ 500 ਰੁਪਏ ਕਿਲੋ ਵੇਚ।
ਕੀ ਕਹਿੰਦੇ ਬਾਪੂ, ਕੀ ਕਹਿੰਦੇ ਇਹ?
ਮੈਂ ਤਾਂ ਬੋਲਿਆ ਨਹੀਂ।
ਮੈਂ ਡਿਬੇਟ ਯਾਰ 5.5 ਦਾ।
ਮੈਂ 6.5 ਆਖਿਆ।
ਇਹ 5.5 ਕਹਿੰਦੇ ਆ।
5.5।
ਬਾਬਾ ਬਾਪੂ ਫਿਰ ਤਾਂ ਕਸਰ ਕੀ ਰਹਿ ਗਈ ਆ?
ਰਹਿ ਨਹੀਂ ਗਈ ਹੁਣ।
ਉਹ ਵਜਨ ਕਿੰਨਾ ਗਾ?
ਹੈ ਨਹੀਂ ਹੁਣ ਤਾਂ ਕੋਈ ਰਹਿ।
500 ਰੁਪਏ ਕਿਲੋ ਮੀਟ ਤੇ ਵਿਕਣੇ, 12 ਕਿਲੋ ਦਾ ਬੱਕਰਾ ਹੋਊਗਾ, ਵੱਧ ਤੋਂ ਵੱਧ 11 ਦਾ, ਹੋਰ ਕਿੰਨਾ ਕੁ ਹੋਊਗਾ?
ਨਾ ਲੈਣ ਫਿਰ।
ਉਹ ਪੰਜ ਦਾ ਸੌਦਾ
ਪੱਟ ਤਾਂ ਹੈ ਨਹੀਂ, ਘਰੇ ਕੋਈ ਸਾਂਭ ਲੂਗਾ ਇਹ।
ਫਿਰ ਨਾ ਲੈਣ ਫਿਰ ਮੈਂ ਲੈ ਲਓ ਭਾਈ। ਇਹ ਗੱਲ
ਮਾਲ ਮੋਲ ਹੀ ਵਿਕੂਗਾ ਬਾਪੂ।
ਨਹੀਂ ਦੱਸ।
ਉਹ ਮਾਲ ਮੋਲ ਹੀ ਵਿਕਣਾ।
ਫਿਰ ਐ ਦਾ ਕਿ ਸੌਦਾ ਤਾਂ ਹੋਣਾ ਵੀ ਨਹੀਂ ਗਾ।
ਫਿਰ ਆੜੀ ਕੀ ਮੈਂ
ਹੁਣ ਕਮੀ ਵੀ ਕੀ ਰਹਿ ਗਈ?
100 ਨਹੀਂ ਪਾ ਦੀ ਆਪਾਂ ਵੀ ਆਪਾਂ ਸੱਤ ਤੇ ਸੱਤ ਹੀ ਲੈਣਾ।
5.5 ਦੇਤਾ ਲੈ, 6 ਆਏ ਤਾਂ 5.5 ਹੋ ਗਿਆ।
6.5 ਆਖਤਾ ਤੈਨੂੰ ਮੈਂ।
ਛੀ ਦਾ ਕਹਿੰਦਾ ਬਾਪੂ ਯਾਰ, ਛੀ ਦਾ ਕਹਿੰਦਾ ਬਾਪੂ, ਮੈਨੂੰ ਪਤਾ ਲੱਗ ਗਿਆ।
ਅੱਛਾ, ਤੈਨੂੰ ਪਤਾ ਲੱਗ ਗਿਆ।
ਹਾਂ, ਪਤਾ ਲੱਗ ਗਿਆ ਬਾਈ, ਛੀ ਦਾ ਕਹਿੰਦਾ।
ਸਪਲਾਈ ਦੇ ਕਰਦੇ ਖਰੇ ਦੇ ਦੇ।
ਚੱਲ ਖਰੇ ਦੇ ਦੇ।
ਖਰੇ ਉਹ ਦੇ ਦੇ ਯਾਰ।
ਚਲੋ।
ਚੱਲ ਗਿਣ ਪਏ।
ਛੀ ਦਾ ਕਰਤਾ।
ਹੋ ਗਿਆ।
ਨਹੀਂ।
ਬਸ ਗਿਣ।
ਬਸ ਠੀਕ ਆ, ਸਾਨੂੰ ਤਾਂ
ਹੁਣ ਕਹਿੰਦਾ
ਗਿਣ ਲੈ।
ਪੰਚਾਇਤ ਨੇ ਕਰਤਾ ਹੁੰਦਾ।
ਦੱਸ ਦੇ, ਦੱਸੋ ਨਾ ਚੰਗੇ ਲੱਗੇ ਨਾ ਫੜੀ।
ਓ ਯਾਰ ਮੈਂ
ਫੜਾ ਨਾ ਲੱਗੇ ਚੰਗੇ ਨਾ ਫੜੀ।
ਉਹ ਗਰਮ ਬਹੁਤ ਆ ਬੰਦਾ ਉਹ।
ਛੀ ਦਾ, ਛੀ ਦਾ ਕਰਤਾ, ਛੀ ਦਾ ਕਰਤਾ।
ਉਹ ਮੂੰਹ ਮੰਗੇ ਤਾਂ ਕਿਸੇ ਨੂੰ ਨਹੀਂ ਮਿਲ ਦਿੰਦੇ, ਉਹ ਤਾਂ ਮੁੰਡੇ ਨੇ।
ਪੈਸੇ ਸਹੀ ਲੱਗ ਗਏ ਬਾਬਾ।
ਪੈਸੇ ਸਹੀ ਲੱਗੇ।
ਹਾਂ, ਅਗਲਾ ਵੀ ਗਾਲਾਂ ਕੱਢੀ ਜਾਵੇ, ਤੂੰ ਯਾਰ ਛੀ ਕਹਿਦਾ ਮੇਰਾ ਬਿਨਾਂ ਪੁੱਛਣ ਤੋਂ।
ਪਾਦਾ।
ਇੱਧਰ ਹੋ ਜਾ, ਮੂਵੀ ਬਣਦੀ ਹੈ।
ਆ ਤਿੰਨ ਪਾ ਲਾ।
ਤਰੀਕ ਕਿੰਨੀ ਸੀ ਅੱਜ?
24 ਆ।
6 ਦਾ ਹੋ ਗਿਆ ਸੌਦਾ ਬਾਈ ਜੀ।
6000 ਦਾ ਹੀ। ਠੀਕ ਆ ਬਾਬਾ ਜੀ, ਪਿੰਡ ਕਿਹੜਾ ਸੀ ਆਪਣਾ ਜੀ? ਸ਼ੇਖ। ਸ਼ੇਖ। ਖਰੀਦਿਆ ਕਿਨੇ ਆ?
ਹਾਂ ਵੇਖ ਇਹਨਾਂ।
ਖਰੀਦਿਆ ਕਿਨੇ ਆ?
ਆਇਆ ਵੀ ਖਰੀਦਦਾਰ।
ਕਾਂਤੋਂ ਨੇ, ਕਾਂਤੋਂ ਨੇ। ਠੀਕ ਆ।
ਕੋਈ ਨਹੀਂ ਯਾਰ, ਮੇਰੇ ਤੂੰ ਮੈਂ ਸਾਡਾ ਹੋਰ ਕੰਮ।
ਬਾ ਨਹੀਂ ਨਹੀਂ, ਸਹੀ ਆ, ਸਹੀ ਆ, ਕੋਈ ਗੱਲ ਨਹੀਂ ਬਾਈ। ਇਹਨੂੰ ਤਾਂ ਆ ਬੱਕਰਾ ਬਾਈ 6000 ਦਾ ਹੋ ਗਿਆ ਸੌਦਾ ਬਾਈ। ਦੇਖ ਸਕਦੇ ਹੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ।
ਨਾ ਵੀ ਮੈਂ ਖਿੱਚੀ ਲਿਆ ਮੋਟਰਸਾਈਕਲ।
ਤੇ ਬਹੁਤ ਚੰਗੇ ਜਾਨਵਰ ਆਉਂਦੇ, ਤੁਸੀਂ ਵੀ ਜ਼ਰੂਰ
ਉਹ ਮੰਡੀ ਦੇ ਬਾਈ ਦੱਸੀ ਯਾਰ ਕਿੱਥੇ ਹੈਗਾ।
ਕਾਤੋਂ ਨੂੰ ਦਵਾਤਾ ਬਾਬੇ ਤੋਂ, ਸ਼ੇਖਾਂ ਵਾਲੇ ਤੋਂ। ਇਹ ਸੁਖ, ਕਿਵੇਂ ਹੋਇਆ ਬਈ ਇਸ ਬੱਕਰੀ ਦਾ ਸੌਦਾ ਹੈ?
15,500 ਦਾ।
15,500 ਦਾ। ਕਿਹਨੇ ਖਰੀਦੀ ਆ ਬਾਈ?
ਉਹ ਵੇਲੀ
ਸੁੱਖੇ ਨੇ। ਸੁੱਖੇ ਨੇ। ਕੀ ਤੋਂ ਖਰੀਦੀ ਆ?
ਆ ਬਾਈ ਵਧਾਈਆਂ ਤੋਂ ਆਇਆ।
ਸੁੱਖੇ ਮਾੜਾ ਐ ਨੂੰ ਲੈ ਵੀ ਬਾਈ, ਬੱਕਰੀ ਵੀ ਉਰਾ ਕਰ ਲਾ ਸੁੱਖੇ। ਲੈ ਵੀ ਸੁੱਖੇ ਨੂੰ ਦਵਾਤੀ ਆ ਬੱਕਰੀ ਰਾਜੇ ਤੋਂ, ਵਧਾਈਆਂ ਵਾਲੇ ਤੋਂ। ਆਹ ਸਾਢੇ ਕਿੰਨੇ ਚ? 15 ਚ, 15.5 ਚ। ਇਹ ਬਾਈ ਸੂਣ ਵਾਲੀ ਆ, ਕਿਵੇਂ ਆ?
ਸੂਣ ਵਾਲੀ ਆ।
ਇਹਨੇ ਖਾਲੀ ਕਰਕੇ ਦਿੱਤੀ।
ਠੀਕ ਆ, ਠੀਕ ਆ।
ਖਾਲੀ ਕਰਕੇ ਦਿੱਤੀ ਉਹ ਬੱਕਰੀ ਸੂਣ ਵਾਲੀ ਆ।
ਠੀਕ ਆ, ਬੱਕਰੀ ਉਹ ਸੂਣ ਵਾਲੀ ਆ।
ਵੀਡੀਓ ਕੋਲੇ ਆ ਆਪਣੇ 2.5 2.5 3 ਮਹੀਨੇ।
ਠੀਕ ਆ ਬਾਈ, ਠੀਕ ਆ, ਓਕੇ।
ਮੇਰੇ ਨਾਲ ਕਾਲੇ ਨੰਬਰ ਤੇ ਵੀਡੀਓ ਭੇਜ ਦੀ ਨਾ।